ਹਾਂ, ਹੁਣ ਕਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ। ਅੱਜ ਸਾਡੀ ਵੀਡੀਓ ਹੋਵੇਗੀ ਲੁਧਿਆਣੇ ਦੀ ਕੰਬਲਾਂ ਦੀ ਮਾਰਕੀਟ, ਜਿਹੜੀ ਕਿ ਹੈ ਜੀ ਸਿਰਫ ਔਰ ਸਿਰਫ ਗਰਮ ਕੱਪੜਿਆਂ ਦੀ ਮਾਰਕੀਟ। ਤਾਂ ਹਾਂਜੀ, ਕਿਉਂਕਿ ਵਿੰਟਰ ਸੀਜ਼ਨ ਹੋ ਰਿਹਾ ਹੈ ਸਟਾਰਟ, ਤਾਂ ਇਸ ਕਰਕੇ ਲੁਧਿਆਣੇ ਵਿੱਚ ਜਿਹੜੀ ਕੰਬਲਾਂ ਦੀ ਮਾਰਕੀਟ ਹੈ ਉੱਥੇ ਵੀ ਜੀ ਥੋੜੀ ਤੇਜ਼ੀ ਹੋ ਚੁੱਕੀ ਹੈ ਜੀ। ਤਾਂ ਜੀ ਮੈਂ ਗੱਲ ਕਰ ਰਹੀ ਹਾਂ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਦੀ। ਤਾਂ ਦੇਖੋ ਜੀ, ਇੱਥੋਂ ਮਤਲਬ ਮਾਰਕੀਟ ਜਿਹੜੀ ਹੈ ਨਾ, ਪਿੱਛੇ ਜਿਹੜੀਆਂ ਦੁਕਾਨਾਂ ਸੀਗੀਆਂ ਉਹ ਹੋਲਸੇਲ ਸੀਗੀਆਂ, ਇੱਥੋਂ ਸਾਰਾ ਰਿਟੇਲ ਹੋਲਸੇਲ ਦੋਨੋਂ ਹੀ ਸ਼ਾਪਸ ਮਤਲਬ ਹੈ ਇਹਨਾਂ ਦੀਆਂ। ਤਾਂ ਦੇਖੋ ਜੀ, ਜਿਹੜਾ ਤੁਹਾਨੂੰ ਇਸ ਮਾਰਕੀਟ ਵਿੱਚ ਕੱਪੜਾ ਮਿਲੇਗਾ ਉਹ ਲੁਧਿਆਣੇ ਦੀ ਹੋਰ ਕਿਸੇ ਵੀ ਮਾਰਕੀਟ ਵਿੱਚ ਨਹੀਂ ਮਿਲੇਗਾ। ਇੱਥੇ ਤੁਹਾਨੂੰ ਵੈਲਵਟ ਦਾ ਕੱਪੜਾ, ਆਪਣਾ ਡਰੈਸਿਸ ਦਾ ਕੱਪੜਾ ਹੋਇਆ, ਟੀ-ਸ਼ਰਟਾਂ ਦਾ ਕੱਪੜਾ ਏ, ਔਰ ਰਜ਼ਾਈਆਂ ਹੋਈਆਂ, ਫਾਈਬਰ ਵਾਲੀਆਂ ਰਜ਼ਾਈਆਂ, ਗਰਮ ਕੁੜਤੇ ਹੋਏ, ਮਤਲਬ ਟਰੈਕ ਸੂਟ ਦਾ ਕੱਪੜਾ ਹੋਇਆ, ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਕੱਪੜਾ ਲੈਣਾ ਚਾਹੋ, ਡਰੈਸਿਸ ਇੱਕ ਤੋਂ ਇੱਕ ਬਣਦੀਆਂ ਜਿਸ ਕੱਪੜੇ ਤੋਂ, ਮਤਲਬ ਜਿਹੜਾ ਸਿੱਪੀਆਂ ਸਤਾਰਿਆਂ ਵਾਲਾ ਕੱਪੜਾ ਹੁੰਦਾ ਉਹ ਵੀ ਤੁਹਾਨੂੰ ਇੱਥੋਂ ਹੀ ਮਿਲੇਗਾ, ਬਹੁਤ ਹੀ ਸਸਤਾ। ਔਰ ਇਸ ਮਾਰਕੀਟ ਵਿੱਚ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ ਔਰ ਰੇਟ ਬਹੁਤ ਜ਼ਿਆਦਾ ਰੀਜ਼ਨੇਬਲ ਹੁੰਦੇ ਨੇ। ਤਾਂ ਦੇਖੋ, ਜਿਵੇਂ ਇਸ ਸ਼ਾਪ ਤੇ ਸਿਰਫ ਤੁਹਾਨੂੰ ਵੈਲਵਟ ਦਾ ਕੱਪੜਾ ਹੀ ਮਿਲੇਗਾ, ਚਾਹੇ ਤੁਸੀਂ ਪਲੇਨ ਵੈਲਵਟ ਲਵੋ, ਚਾਹੇ ਤੁਸੀਂ ਲਵੋ ਪ੍ਰਿੰਟਡ ਵੈਲਵਟ। ਤਾਂ ਹਾਂਜੀ, ਇਹ ਜਿਹੜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਹੈ ਬਹੁਤ ਹੀ ਜ਼ਿਆਦਾ ਸਸਤੀ ਮਾਰਕੀਟ ਹੈ। ਔਰ ਹੁਣ ਇੱਥੇ ਵਿੰਟਰ ਦਾ ਸੀਜ਼ਨ ਸਟਾਰਟ ਹੋਣ ਚੱਲਿਆ, ਇਸ ਕਰਕੇ ਇੱਥੇ ਕੱਪੜੇ ਦੀ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ, ਕਿਉਂਕਿ ਗਰਮੀਆਂ ਵਿੱਚ ਇੱਥੇ ਕੰਮ ਬਹੁਤ ਜ਼ਿਆਦਾ ਮੰਦਾ ਹੋ ਜਾਂਦਾ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਕੰਬਲਾਂ ਦੀ ਵੀ ਬਹੁਤ ਜ਼ਿਆਦਾ ਵੈਰਾਈਟੀ ਮਿਲੇਗੀ। ਜਿਨ੍ਹਾਂ ਨੇ ਮੰਨ ਲਓ ਵਿਆਹਾਂ ਸ਼ਾਦੀਆਂ ਵਾਸਤੇ ਕੰਬਲ ਲੈਣੇ ਹੋਣ ਜਾਂ ਫਿਰ ਬਿਜ਼ਨਸ ਕਰਨ ਵਾਸਤੇ ਕੰਬਲ ਲੈਣੇ ਹੋਣ, ਤਾਂ ਉਹ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ ਆ ਸਕਦਾ ਹੈ ਜੀ। ਬਹੁਤ ਰੀਜ਼ਨੇਬਲ ਪ੍ਰਾਈਸ ਵਿੱਚ ਤੁਹਾਨੂੰ ਇੱਥੇ ਕੰਬਲ ਦਿੱਤੇ ਜਾਂਦੇ ਨੇ। ਤਾਂ ਜੀ ਇਹ ਵਾਲਾ ਹੈ ਜੀ ਗਊਸ਼ਾਲਾ ਮਾਰਕੀਟ ਦਾ ਚੌਂਕ, ਇੱਥੇ ਹੀ ਗੁਰਦੁਆਰਾ ਸ਼੍ਰੀ ਗਊਘਾਟ ਸਾਹਿਬ ਹੈ। ਉਹ ਦੇਖੋ ਜੀ ਸਾਹਮਣੇ, ਤਾਂ ਆਹ ਰੋਡ ਜਾਂਦੀ ਹੈ ਜੀ ਸਿੱਧੀ ਸਮਰਾਲਾ ਚੌਂਕ ਸਾਈਡ ਨੂੰ, ਤੇ ਅਸੀਂ ਹੋ ਜਾਣਾ ਸਿੱਧੀ ਆਪਣੀ ਗਊਸ਼ਾਲਾ ਰੋਡ ਵੱਲ ਨੂੰ, ਜਿਹੜੀ ਕਿ ਸਿੱਧੀ ਰੋਡ ਜਾ ਕੇ ਅੱਗੇ ਫੀਲਡਗੰਜ ਮਾਰਕੀਟ ਨੂੰ ਨਿਕਲਦੀ ਹੈ ਜੀ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਕੰਬਲ ਦੀ ਵੈਰਾਈਟੀ ਬਹੁਤ ਜ਼ਿਆਦਾ ਦਿਖੇਗੀ, ਜੈਪੁਰੀ ਰਜ਼ਾਈਆਂ, ਫਾਈਬਰ ਵਾਲੀਆਂ ਰਜ਼ਾਈਆਂ, ਆਪਣਾ ਬਲੈਂਕਟਸ ਹੋਏ ਹਲਕੇ ਭਾਰੇ, ਚਾਦਰਾਂ ਹੋਈਆਂ, ਪਿੱਲੋਜ਼ ਹੋਏ, ਜਿਹੜੇ ਮਰਜ਼ੀ ਵਿੰਟਰ ਵਿੱਚ ਜੋ ਜੋ ਸਮਾਨ ਲੱਗਦਾ ਹੈ ਨਾ ਜੀ, ਉਹ ਸਾਰਾ ਤੁਹਾਨੂੰ ਇੱਥੇ ਹੀ ਮਿਲੇਗਾ। ਤਾਂ ਦੇਖੋ ਆ ਜਿਵੇਂ ਪੂਰਾ ਬਾਹਰ ਢੇਰਾਂ ਦਾ ਢੇਰ ਲੱਗਿਆ ਹੋਇਆ ਹੈ ਜੀ, ਬਹੁਤ ਹੀ ਸੋਹਣਾ, ਮਤਲਬ ਕਾਫੀ ਸਸਤੀ ਵੈਰਾਈਟੀ ਤੁਹਾਨੂੰ ਇੱਥੇ ਮਿਲ ਜਾਂਦੀ ਹੈ। ਤਾਂ ਐਦਾਂ ਹੀ ਦੇਖੋ, ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਥੋੜੀ ਬਹੁਤੀਆਂ ਸ਼ਾਪਸ ਮਤਲਬ ਸੈਕਿੰਡ ਹੈਂਡ ਕੱਪੜਿਆਂ ਦੀ ਵੀ ਮਿਲੇਗੀ।
ਤਾਂ ਇੱਧਰ ਹੈ ਜੀ ਗਊਸ਼ਾਲਾ ਹੈ ਲੁਧਿਆਣੇ ਦੀ, ਬਹੁਤ ਪ੍ਰਾਚੀਨ ਗਊਸ਼ਾਲਾ ਹੈ। ਅਸੀਂ ਸਿੱਧਾ ਉੱਪਰ ਚੜ੍ਹਾਈ ਚੜ੍ਹ ਕੇ ਜਾਵਾਂਗੇ ਤਾਂ ਇੱਥੇ ਤੁਹਾਨੂੰ ਜਿੰਨੀਆਂ ਵੀ ਆ ਸਾਰੀ ਮਾਰਕੀਟ ਹੈ, ਸਾਰੀ ਦੀ ਸਾਰੀ ਹੋਲਸੇਲ ਔਰ ਪਲੱਸ ਰਿਟੇਲ ਦੋਨੋਂ ਹੀ ਹੈ। ਮਤਲਬ ਕਾਫੀ ਵਧੀਆ ਸਮਾਨ ਹੁੰਦਾ ਤੇ ਇਸ ਵਾਲੀ ਮਾਰਕੀਟ ਦਾ ਕੱਪੜਾ ਤੁਹਾਨੂੰ ਲੁਧਿਆਣੇ 'ਚ ਕਿਤੇ ਨਹੀਂ ਮਿਲੇਗਾ। ਆਹ ਹੈ ਜੀ ਲੁਧਿਆਣੇ ਦੀ ਗਊਸ਼ਾਲਾ, ਬਹੁਤ ਵੱਡੀ ਗਊਸ਼ਾਲਾ ਹੈ ਜੀ। ਇਸ ਨੂੰ ਪ੍ਰਾਚੀਨ ਗਊਸ਼ਾਲਾ ਵੀ ਕਿਹਾ ਜਾਂਦਾ ਹੈ। ਅੰਦਰ ਬਹੁਤ ਸਾਰੀਆਂ ਗਾਵਾਂ, ਬਲਦ, ਸਾਨ, ਵੱਛੇ, ਇਸ ਤਰ੍ਹਾਂ ਮਤਲਬ ਇੱਥੇ ਸੇਵਾ ਕੀਤੀ ਜਾਂਦੀ ਹੈ ਉਹਨਾਂ ਦੀ। ਤਾਂ ਜਿਹੜੀਆਂ ਬਾਹਰ ਸਾਰੀਆਂ ਸ਼ਾਪਸ ਨੇ, ਇੱਥੇ ਤੁਹਾਨੂੰ ਇਹਨਾਂ ਗਾਵਾਂ ਦਾ, ਮਤਲਬ ਗਊਆਂ ਦਾ ਚਾਰਾ ਵਗੈਰਾ ਦਿੱਤਾ ਜਾਂਦਾ ਹੈ, ਜਿੱਥੇ ਕਿ ਲੋਕ ਬਹੁਤ ਜ਼ਿਆਦਾ ਦਾਨ ਪੁੰਨ ਵੀ ਕਰਦੇ ਨੇ। ਤਾਂ ਦੇਖੋ ਜੀ, ਇਹ ਲੁਧਿਆਣੇ ਦਾ ਮੇਨ ਗੜ੍ਹ ਹੈ, ਜਿਹੜਾ ਮਤਲਬ ਸਭ ਤੋਂ ਪਹਿਲਾਂ ਤਾਂ ਲੁਧਿਆਣਾ ਬਣਿਆ ਸੀਗਾ। ਜਿਵੇਂ ਮਾਧੋਪੁਰੀ ਹੈ, ਉਹ ਸਾਰਾ ਇਸੇ ਏਰੀਏ ਵਿੱਚ ਹੈ ਜਿਹੜੀ ਲੁਧਿਆਣੇ ਦੀ ਗਊਸ਼ਾਲਾ ਹੈ ਜੀ। ਤਾਂ ਅੰਦਾਜ਼ਾ ਲਗਾ ਲਓ ਤੁਸੀਂ ਲੁਧਿਆਣੇ ਬਣੇ ਨੂੰ ਕਿੰਨਾ ਟਾਈਮ ਹੋ ਗਿਆ ਤੇ ਸਭ ਤੋਂ ਪੁਰਾਣਾ ਪਹਿਲਾਂ ਵਾਲੀ ਮਾਰਕੀਟ ਹੈ ਉਹ ਇਹੀ ਹੈ ਜੀ, ਗਊਸ਼ਾਲਾ ਵਾਲੀ। ਹੁਣ ਤਾਂ ਚਲੋ ਵੀਡੀਓ ਸਾਡੀਆਂ ਆਉਂਦੀਆਂ ਹੀ ਰਹਿਣਗੀਆਂ, ਕਿਉਂਕਿ ਗਊਸ਼ਾਲਾ ਮਾਰਕੀਟ ਵਿੱਚ ਵਿੰਟਰ ਨੂੰ ਇੱਥੇ ਬਹੁਤ ਜ਼ਿਆਦਾ ਤੇਜ਼ੀ ਹੋ ਜਾਂਦੀ ਹੈ, ਅੱਗੇ ਸਰਦੀਆਂ ਆਉਣੀਆਂ, ਉਸ ਵਜ੍ਹਾ ਕਰਕੇ ਚਲੋ ਸ਼ੁਕਰ ਹੈ ਇਹਨਾਂ ਦਾ ਵੀ ਫਿਰ ਕੰਮ ਸਟਾਰਟ ਹੋ ਜਾਂਦਾ, ਕਿਉਂਕਿ ਗਰਮੀਆਂ ਵਿੱਚ ਬਹੁਤ ਜ਼ਿਆਦਾ ਮੰਦਾ ਪੈ ਜਾਂਦਾ ਏ। ਤਾਂ ਦੇਖੋ ਆ ਸਾਰੀ ਹੀ ਰੋਡ ਅੱਗੇ ਉਧਰ ਆਪਣਾ ਫੀਲਡਗੰਜ ਸਾਈਡ ਨੂੰ ਨਿਕਲਦੀ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਕਮੈਂਟ ਕੀਤੇ ਬਿਨਾਂ ਨਾ ਜਾਇਓ। ਤੇ ਸ਼ੁਰੂ ਵਿੱਚ ਜਿਹੜੀ ਮੈਂ ਤੁਹਾਨੂੰ ਕਲਿੱਪ ਦਿਖਾਈ ਹੈ, ਅਗਰ ਤੁਹਾਨੂੰ ਮੇਰੀ ਵੀਡੀਓ ਇੰਗਲਿਸ਼ ਵਿੱਚ ਸ਼ੋ ਹੁੰਦੀ ਹੈ ਤਾਂ ਪਲੀਜ਼ ਤੁਸੀਂ ਇਸ ਤਰ੍ਹਾਂ ਕਰੋ, ਤੁਹਾਨੂੰ ਮੇਰੀ ਵੀਡੀਓ ਪੰਜਾਬੀ ਵਿੱਚ ਆ ਜਾਵੇਗੀ। ਮਤਲਬ ਇਹ ਪਿੱਛੋਂ ਹੀ YouTube ਦਾ ਕੋਈ ਸਿਸਟਮ ਹੋਇਆ ਵਾ, ਮੇਰੇ ਫੋਨ ਤੋਂ ਨਹੀਂ ਹੋ ਰਿਹਾ ਸੈੱਟ, ਤੁਹਾਨੂੰ ਆਪਣੇ ਫੋਨ ਤੋਂ ਹੀ ਕਰਨਾ ਪੈਣਾ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਤਦ ਤੱਕ ਸਾਰੇ ਆਪਣਾ ਧਿਆਨ ਰੱਖੋ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਕੋਈ ਵੀ ਸਵਾਲ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਤਾਂ ਅੱਜ ਮੈਨੂੰ ਫੀਲਡਗੰਜ ਵਿੱਚ ਆਪਣੇ ਇੱਕ ਸਬਸਕ੍ਰਾਈਬਰ ਵੀ ਮਿਲੇ ਨੇ, ਉਹਨਾਂ ਦੀ ਵੀਡੀਓ ਮੈਂ ਨੈਕਸਟ ਉਹਦੇ ਵਿੱਚ ਪਾਵਾਂਗੀ ਆਪਣੀ ਨੈਕਸਟ ਵੀਡੀਓ ਵਿੱਚ। ਤਾਂ ਫਿਰ ਐਦਾਂ ਹੀ ਆਪਣਾ ਪਿਆਰ ਦਿੰਦੇ ਰਹੋ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Bye bye and take care.